ਪਰ ਉਸ ਤੋਂ ਪਹਿਲਾਂ ਦੀ ਕਹਾਣੀ ਜਿਹੜੀ ਹੈ ਪਰਦੇ ਦੇ ਪਿੱਛੇ ਦੀ, ਉਹ ਤੁਹਾਨੂੰ ਮੈਂ ਜ਼ਰੂਰ ਦੱਸਣੀ ਚਾਹਾਂਗਾ ਕਿ ਦੋ ਗੱਲਾਂ ਨੇ। ਸਭ ਤੋਂ ਪਹਿਲੀ ਗੱਲ ਕਿ ਮਨਜਿੰਦਰ ਸਿੰਘ ਲਾਲਪੁਰਾ ਅਤੇ ਉਹਨਾਂ ਦੇ ਸਾਥੀ ਬੜੇ ਆਸਵੰਦ ਨੇ ਕਿ ਜ਼ਮਾਨਤ ਮਿਲ ਜਾਏਗੀ।
ਜੀ।
ਉਹਦਾ ਵੱਡਾ ਕਾਰਨ ਇਹ ਆ ਕਿ ਮਨਜਿੰਦਰ ਸਿੰਘ ਲਾਲਪੁਰਾ ਹੋਰਾਂ ਨੇ 6 ਮਹੀਨੇ ਕੈਦ ਜਾਂ ਕਹਿ ਲਓ ਕਿ ਆ ਜਿਹੜਾ ਅੰਡਰ ਟ੍ਰਾਇਲ ਦੇ ਤੌਰ ਤੇ ਹੁੰਦਾ ਨਾ, ਕਿ ਉਹ ਹਵਾਲਾਤ ਕੱਟੀ ਆ।
ਜੀ।
ਠੀਕ ਹੈ ਜੀ, ਉਹ ਹਵਾਲਾਤ ਜਿਹੜੀ ਕੱਟੀ ਆ ਉਹ ਕਾਊਂਟ ਹੋ ਜਾਂਦੀ ਹੁੰਦੀ ਆ। ਮੰਨ ਲਓ ਫਰਜ਼ ਕਰੋ ਕਿ ਜੇ 3 ਸਾਲ ਸਜ਼ਾ ਸੁਣਾਈ ਜਾਂਦੀ ਆ ਸੈਸ਼ਨ ਕੋਰਟ ਬੰਨੀਓਂ, ਠੀਕ ਹੈ ਜੀ, ਤਕਨੀਕੀ ਤੌਰ ਤੇ ਜੇ ਆਪਾਂ ਗੂਗਲ ਤੇ ਜਾ ਕੇ ਦੇਖੀਏ ਤਾਂ ਮੇਰੇ ਖਿਆਲ ਦੇ ਨਾਲ ਉੱਥੇ ਇਹ ਲਿਖਿਆ ਮਿਲਦਾ ਹੈ, ਮੈਨੂੰ ਪਤਾ ਨਹੀਂ ਸੀ, ਮੈਨੂੰ ਕਿਸੇ ਸੱਜਣ ਨੇ ਦੱਸਿਆ ਕਿ ਸੈਸ਼ਨ ਕੋਰਟ ਦੇ ਵਿੱਚ ਵੀ ਜ਼ਮਾਨਤ ਲੱਗ ਸਕਦੀ ਆ ਖੜੇ ਪੈਰ, ਤੇ ਜੱਜ ਦੀ ਮਰਜ਼ੀ ਹੈ, ਹੋ ਸਕਦਾ ਉਹ ਲੈ ਲਵੇ ਇਸ ਬਿਹਾਫ ਤੇ ਕਿ ਭਾਈ ਜੀ ਆ ਇੰਨੀ ਇਹਨਾਂ ਦੀ ਜਿਹੜੀ ਹੈ ਉਹ ਕਸਟਡੀ ਹੈਗੀ ਆਲਰੇਡੀ।
ਜੀ।
ਹਾਲਾਂਕਿ ਮੈਨੂੰ ਇਸ ਮਾਮਲੇ 'ਚ ਕੋਈ ਬਹੁਤੀ ਜਾਣਕਾਰੀ ਨਹੀਂ, ਮੈਂ ਪਹਿਲਾਂ ਕਹਿ ਦੇਵਾਂ, ਗੂਗਲ ਦੀ ਮੈਨੂੰ ਇੱਕ ਕਟਿੰਗ ਕਿਸੇ ਸੱਜਣ ਨੇ ਭੇਜੀ ਸੀਗੀ, ਇਸ ਵਿਸ਼ੇ ਤੇ ਸਾਡੀ ਵਾਰਤਾਲਾਪ ਚੱਲ ਰਹੀ ਸੀਗੀ।
ਜੀ।
ਠੀਕ ਹੈ ਜੀ, AI ਇਹ ਦੱਸ ਰਹੀ ਸੀਗੀ ਕਿ ਸੈਸ਼ਨ ਕੋਰਟ 'ਚ ਜ਼ਮਾਨਤ ਸੈਸ਼ਨ ਕੋਰਟ ਦੇ ਫੈਸਲੇ ਉਪਰੰਤ ਯਾਨੀ ਅਪੀਲ ਦੇ ਰੂਪ 'ਚ ਲਾਈ ਜਾ ਸਕਦੀ ਹੈ। ਇਹ ਕੋਈ ਵਕਾਲਤ ਨਾਲ ਜੁੜਿਆ ਬੰਦਾ ਹੀ ਫੈਸਲਾ ਕਰ ਸਕਦਾ ਹੈ ਕਿ ਸੰਭਵ ਹੈ ਕਿ ਨਹੀਂ। ਆਮ ਤੌਰ ਤੇ ਹੈ ਕਿ ਸੈਸ਼ਨ ਕੋਰਟ ਜਦੋਂ ਸਜ਼ਾ ਕਰ ਦਿੰਦਾ ਹੈ ਤਾਂ ਫਿਰ ਆਮ ਬੰਦੇ ਨੂੰ ਤੇ ਇਹੀ ਹੁੰਦਾ ਕਿ ਭਾਈ ਉਹ ਹਾਈ ਕੋਰਟ ਦੇ ਰਸਤੇ ਪਾ ਦਿੰਦੇ ਆ।
ਜੀ।
ਹਾਈ ਕੋਰਟ ਦੇ ਵਿੱਚ ਫਿਰ ਕਸਟਡੀ ਜਿਹੜੀ ਹੈ ਕਾਊਂਟ ਹੁੰਦੀ ਹੈ ਕਿੰਨੀ ਹੈ ਜੀ, ਉਹਤੇ ਬਾਅਦ ਫਿਰ ਸਜ਼ਾ ਸਟੇ ਹੋ ਕੇ, ਜੁਰਮਾਨਾ ਸਟੇ ਹੋ ਕੇ ਤੇ ਬੰਦੇ ਨੂੰ ਜ਼ਮਾਨਤ ਤੇ ਰਿਲੀਜ਼ ਕਰਨ ਦਾ ਹੁਕਮ ਹੋ ਜਾਂਦਾ ਹੈ। ਇਹ ਪ੍ਰੋਸੀਜਰ ਤੇ ਮੈਨੂੰ ਪਤਾ ਹੈ, ਮਤਲਬ ਜੋ ਇਸ ਪੱਖ ਤੋਂ ਮੈਂ ਸੁਣਿਆ।
ਜੀ।
ਪਰ ਮੇਨ ਮੇਰੇ ਕਹਿਣ ਦਾ ਮਤਲਬ ਇਹ ਹੈ ਮੁੱਖ ਤੌਰ ਤੇ ਕਿ ਲਾਲਪੁਰਾ ਤੇ ਉਹਨਾਂ ਦੇ ਸਾਥੀ ਹੈ ਜਿਹੜੇ, ਉਹ ਇਸ ਗੱਲ ਪ੍ਰਤੀ ਆਸਵੰਦ ਆ ਕਿ ਸਜ਼ਾ ਜੇ ਸਾਨੂੰ 3 ਸਾਲ 4 ਸਾਲ ਹੁੰਦੀ ਹੈ ਤਾਂ ਜ਼ਮਾਨਤ ਦੀ ਪੋਸਿਬਿਲਿਟੀ ਜਿਹੜੀ ਹੈ ਬਹੁਤ ਜ਼ਿਆਦਾ, ਸੰਭਾਵਨਾ ਬਹੁਤ ਜ਼ਿਆਦਾ ਹੈ। ਦੂਜੀ ਗੱਲ ਜਿਹੜੀ ਇੱਕ ਬੜੀ ਦਿਲਚਸਪ ਹੈ ਕਿ ਲਾਲਪੁਰਾ ਵਾਸਤੇ ਉਹਨਾਂ ਦੇ ਇਲਾਕੇ ਦੀ ਜੇਲ੍ਹ, ਵੈਸੇ ਤੇ ਜੇਲ੍ਹਾਂ ਉੱਥੇ ਨੇੜੇ ਨੇੜੇ ਨੇ ਤਿੰਨ, ਇੱਕ ਤੇ ਪੱਟੀ, ਗੋਇੰਦਵਾਲ ਅਤੇ ਅੰਮ੍ਰਿਤਸਰ, ਤਿੰਨ ਜੇਲ੍ਹਾਂ ਬਿਲਕੁਲ ਮਤਲਬ ਕਿ ਕਹਿ ਲਓ ਕਿ ਥੋੜੇ ਜਿਹੇ ਏਰੀਏ 'ਚ ਹੀ ਨੇ।
ਜੀ।
ਵੈਸੇ ਇੰਨੀਆਂ ਜੇਲ੍ਹਾਂ ਇੱਕ ਥੋੜੇ ਜਿਹੇ ਏਰੀਏ ਦੇ ਵਿੱਚ ਹੋਣ, ਮੈਨੂੰ ਕੋਈ ਦੂਸਰੀ ਮਿਸਾਲ ਨਜ਼ਰ ਨਹੀਂ ਆਈ ਵੈਸੇ ਕਿਤੇ, ਪਰ ਇਹ ਤੁਹਾਡੇ ਸਾਹਮਣੇ ਆ ਮਾਝੇ ਦੇ ਵਿੱਚ, ਕਿਉਂਕਿ ਪੱਟੀ, ਗੋਇੰਦਵਾਲ ਸਾਹਿਬ ਅਤੇ ਅੰਮ੍ਰਿਤਸਰ ਤਿੰਨ ਤਾਂ ਹੈਗੀਆਂ।
ਹਾਂਜੀ।
ਹੋਇਆ ਕੀ ਕਿ ਹੁਣ ਜੇਲ੍ਹ ਮੰਤਰੀ ਇਤਫਾਕਨ ਮਾਝੇ ਤੋਂ ਨੇ ਭੁੱਲਰ ਸਾਹਿਬ, ਪੁਰਾਣੇ ਲਾਲਪੁਰਾ ਸਾਹਿਬ ਦੇ ਉਹ ਕਹਿ ਲਓ ਕਿ ਭਾਈ ਪੂਰੇ ਜਾਣਕਾਰ ਆ।
ਹੂੰ। ਜੀ।
ਤਾਂ ਮਤਲਬ ਜਾਣਕਾਰ ਕੀ ਕਿ ਇੱਕੋ ਪਾਰਟੀ ਦੇ ਆ, ਯਾਰੀ ਦੋਸਤੀ ਵੀ ਹੁੰਦੀ ਆ ਬੰਦਿਆਂ ਦੀ। ਦੱਸਦੇ ਆ ਕਿ ਪੂਰਾ ਜ਼ੋਰ ਲੱਗਿਆ ਕਿ ਪੱਟੀ ਰਖਵਾ ਲਿਆ ਜਾਵੇ ਲਾਲਪੁਰਾ ਨੂੰ।
ਹੂੰ। ਜੀ।
ਪੂਰਾ ਜ਼ੋਰ ਲੱਗਾ ਇਸ ਗੱਲ ਦਾ, ਅੰਦਰ ਖਾਤੇ ਚਰਚਾ ਹੈ, ਜੇਲ੍ਹ ਡਿਪਾਰਟਮੈਂਟ ਦੇ ਵਿੱਚ ਵੀ ਪੂਰੀ ਚਰਚਾ ਹੈ ਇਸ ਗੱਲ ਨੂੰ ਲੈ ਕੇ।
ਹੂੰ।
ਪਰ ਜਿਹੜੇ ਉੱਥੋਂ ਦੇ ਆਲਾ ਅਧਿਕਾਰੀ ਸੀਗੇ ਉਹ ਅੜ ਗਏ ਕਿ ਅਸੀਂ ਇੱਥੇ ਨਹੀਂ ਰੱਖ ਸਕਦੇ ਜੀ, ਕਿਉਂਕਿ ਉਹ ਜੇਲ੍ਹ ਛੋਟੀ ਹੈ, ਅੰਮ੍ਰਿਤਸਰ ਸੈਂਟਰਲ ਜੇਲ੍ਹ ਹੋਏਗੀ ਜਾਂ ਗੋਇੰਦਵਾਲ ਸਾਹਿਬ, ਉਹ ਤੇ ਤੁਹਾਨੂੰ ਪਤਾ ਬਹੁਤ ਵੱਡੀ ਜੇਲ੍ਹ ਬਣ ਗਈ, ਉਹ ਨਵੀਂ ਜੇਲ੍ਹ ਹੈ, ਉਹ ਮਾਡਰਨ ਜੇਲ੍ਹਾਂ ਚੋਂ ਇੱਕ ਆ।
ਜੀ। ਹਾਂਜੀ।
ਤੇ ਇਸ ਕਰਕੇ ਇਹ ਇੱਕ ਬੜਾ ਜ਼ੋਰ ਲੱਗਾ, ਕੁਝ ਨਾਰਾਜ਼ਗੀ ਵੀ ਹੋਈ ਹੈ ਪਾਰਟੀ ਪੱਧਰ ਤੇ ਵੀ, ਪਾਰਟੀ ਵੀ ਨਾਰਾਜ਼ ਹੋਈ ਹੈ ਆਲਾ ਅਧਿਕਾਰੀਆਂ ਨਾਲ।
ਹੂੰ। ਜੀ।
ਪਰ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਜਨਾਬ ਜਿਹੜੀ ਜੇਲ੍ਹ ਦੀ ਦੁਨੀਆ ਹੈ, ਜੇਲ੍ਹ ਦਾ ਕਾਇਦਾ ਹੈ, ਜੇਲ੍ਹ ਦਾ ਕਾਨੂੰਨ ਹੈ ਜਿਹੜਾ, ਉਹ ਬੜਾ ਵੱਖ ਹੁੰਦਾ। ਹੁਣ ਤੁਸੀਂ ਮਜੀਠੀਏ ਦੇ ਮਾਮਲੇ 'ਚ ਦੇਖ ਲਓ, ਹਾਈ ਕੋਰਟ ਜਾਂ ਜਿਹੜਾ ਸੈਸ਼ਨ ਕੋਰਟ ਆ, ਜਦੋਂ ਕੋਈ ਇਸ ਤਰ੍ਹਾਂ ਦੀ ਸੁਣਵਾਈ ਕਰਦਾ ਹੈ ਤਾਂ ਜਿੱਦਾਂ ਹੁਣ ਮਜੀਠੀਏ ਦੇ ਮਾਮਲੇ 'ਚ ਤਾਂ ਉਹਨਾਂ ਨੇ ਕਿਹਾ ਕਿ ਸਿਕਿਉਰਿਟੀ ਦਿਓ ਜੀ ਮਜੀਠੀਏ ਨੂੰ, ਉਹਦੀ ਸਿਕਿਉਰਿਟੀ ਦਾ ਧਿਆਨ ਰੱਖੋ, ਬਟ ਨਾਲ ਕਿੱਥੇ ਰੱਖਣਾ ਇਹਦੀ ਜ਼ਿੰਮੇਵਾਰੀ ਜੇਲ੍ਹ ਅਥਾਰਟੀ ਤੇ ਹੈ ਕਿ ਅਸੀਂ ਉਹਦੇ 'ਚ ਇੰਟਰਫੇਅਰ ਨਹੀਂ ਕਰਾਂਗੇ।
ਜੀ। ਹੂੰ। ਜੀ।
ਕੱਲ੍ਹ ਨੂੰ ਕੋਈ 19 ਕੀ ਹੋ ਗਈ ਤਾਂ ਜੇਲ੍ਹ ਦਾ ਜਿਹੜਾ ਪ੍ਰਬੰਧਕੀ ਢਾਂਚਾ ਉਹ ਕਹੂਗਾ ਕਿ ਜਨਾਬ ਤੁਸੀਂ ਕਿਹਾ ਸੀ ਕਿ ਇੱਥੇ ਰੱਖੋ, ਹੋ ਗਿਆ ਕਾਂਡ।
ਹੂੰ। ਬਿਲਕੁਲ। ਹੂੰ। ਜੀ।
ਸਮਝਦੇ ਹੋ ਨਾ ਕਿ ਜੇਲ੍ਹ ਦਾ ਪ੍ਰਬੰਧ ਉਹਨਾਂ ਨੇ ਦੇਖਣਾ ਹੈ।
ਹੂੰ।
ਜਿਵੇਂ ਆਪਾਂ ਕੱਲ੍ਹ ਸਵਾਲ ਚੁੱਕੇ ਸਨ ਕਿ ਜੇਲ੍ਹ ਦੇ ਹਾਂਜੀ, ਸਾਰੀਆਂ ਜ਼ਿੰਮੇਵਾਰੀਆਂ ਉਹਨਾਂ ਦੀਆਂ ਹੁੰਦੀਆਂ।
ਜ਼ਿੰਮੇਵਾਰੀ ਉਹਨਾਂ ਦੀ ਬਣ ਗਈ ਬਸ ਉਸ। ਹੂੰ।
ਸੋ ਬਹੁਤ ਕੁਝ ਉਹ ਦੇਖਦੇ ਆ ਕਿ ਭਾਈ ਸਾਡੇ ਕੋਲ ਹਾਤੇ ਕਿੰਨੇ ਆ, VIP ਨੂੰ ਅਸੀਂ ਕਿਵੇਂ ਅਲੱਗ ਰੱਖ ਸਕਦੇ। ਉਹ ਜੇਲ੍ਹ ਨੇ ਦੇਖਿਆ ਹੋਵੇਗਾ ਕਿ ਕੱਲ੍ਹ ਨੂੰ ਕੋਈ ਅਬੀ ਨਬੀ ਹੋ ਗਈ, ਅਸੀਂ ਬਹੁਤ ਕਸੂਤੇ ਫਸ ਜਾਵਾਂਗੇ, ਕਿਉਂਕਿ ਸੈਂਟਰਲ ਜੇਲ੍ਹਾਂ ਜਾਂ ਵੱਡੀਆਂ ਜੇਲ੍ਹਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਪ੍ਰਬੰਧ ਇਦਾਂ ਦੇ ਹੁੰਦੇ ਆ, ਸੈਪਰੇਸ਼ਨਸ ਹੁੰਦੀਆਂ ਨੇ ਕਿ ਫਲਾਣੇ ਨੂੰ ਫਲਾਣੀ ਥਾਂ ਤੇ ਰੱਖਤਾ, ਫਲਾਣੇ ਨੂੰ ਫਲਾਣੀ ਥਾਂ ਤੇ ਰੱਖਤਾ, ਆਮ ਕੈਦੀ ਦੀ ਪਹੁੰਚ ਤੋਂ ਦੂਰ ਕਰ ਦਿੱਤਾ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਜੀ। ਜੀ।
ਤਾਂ ਛੋਟੀਆਂ ਜੇਲ੍ਹਾਂ 'ਚ ਕਈ ਵਾਰ ਇਹ ਚੀਜ਼ਾਂ ਜਿਹੜੀਆਂ ਔਖੀਆਂ ਹੋ ਜਾਂਦੀਆਂ ਨੇ। ਸੋ ਇਸ ਕਰਕੇ ਬੜਾ ਜ਼ੋਰ ਲੱਗਾ
ਹੂੰ। ਜੀ।
ਕਿ ਲਾਲਪੁਰਾ ਇੱਥੇ ਹੀ ਰਹਿ ਜਾਣ, ਪਰ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਅਥਾਰਟੀ ਹੁੰਦੀ ਆ ਨਾ ਬੜੀ ਸਮਰੱਥ ਹੁੰਦੀ ਆ।
ਹੂੰ।
ਸੋ ਇਸ ਕਰਕੇ ਤੀਜੀ ਗੱਲ ਜਿਹੜੀ ਹੈ ਕਿ ਸਜ਼ਾ ਮੈਨੂੰ ਲੱਗਦਾ ਕਿ ਹੁਣ ਤੱਕ ਤਾਂ ਕੋਈ ਖਬਰ ਆਈ ਨਹੀਂ, ਅੱਜ ਕੋਈ ਐਲਾਨ ਹੁੰਦਾ ਸਜ਼ਾ ਦਾ ਉਹ ਪਤਾ ਨਹੀਂ ਹੈ।
ਹਾਂਜੀ।
ਕਈ ਵਾਰ ਕੀ ਹੁੰਦਾ ਕਿ ਜਿਹੜਾ ਦਿਨ ਮਿੱਥਿਆ ਜਾਂਦਾ, ਅੱਜ ਦਿਨ ਹਸ਼ਰ ਦਾ, ਕੱਲ੍ਹ ਮੈਂ ਨਹੀਂ ਰਹਿਣਾ, ਜਿਹੜਾ ਹਸ਼ਰ ਦਾ ਦਿਨ ਹੁੰਦਾ ਉਹ ਅੱਗੇ ਵੀ ਵੱਧ ਜਾਂਦਾ ਹੈ।
ਹੂੰ। ਜੀ। ਪੈ ਜਾਂਦਾ ਜੀ, ਪੋਸਟਪੋਨ ਵੀ ਹੋ ਜਾਂਦਾ।
ਤੋ ਇਸ ਕਰਕੇ ਹੋ ਸਕਦਾ ਕਿ ਕੱਲ੍ਹ ਜਾਂ ਪਰਸੋਂ ਕਿਸੇ ਵੀ ਟਾਈਮ ਜਿਹੜੀ ਹੈ ਉਹ ਸਜ਼ਾ ਦਾ ਐਲਾਨ ਹੋ ਜਾਵੇ, ਹੋ ਸਕਦਾ ਹਾਲੇ, ਕਿਉਂਕਿ ਕੋਰਟ ਦਾ ਟਾਈਮ ਜਿਹੜਾ ਹੈ ਆਲਮੋਸਟ 1 ਘੰਟਾ ਪਿਆ, ਕਿਉਂਕਿ ਟਾਈਮ ਹੁੰਦਾ 10 ਤੋਂ 5, 1 ਤੋਂ 2 ਲੰਚ, ਕਿਸੇ ਵੇਲੇ ਵੀ ਐਲਾਨ ਕੀਤਾ ਜਾ ਸਕਦਾ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ।
ਹੂੰ। ਜੀ। ਹੂੰ ਹੂੰ। ਜੀ। ਬਿਲਕੁਲ ਬਿਲਕੁਲ, ਤੁਸੀਂ ਉਸ ਦਿਨ ਵੀ ਦੱਸਿਆ ਸੀ ਕਿ ਉਹ 'ਤੇ ਲਿਖਿਆ ਹੁੰਦਾ, ਪੜ੍ਹ ਕੇ ਸੁਣਾਉਣਾ ਹੁੰਦਾ ਤੇ ਕਦੋਂ ਵੀ ਖਬਰ ਆ ਸਕਦੀ ਆ ਉਹ।
ਹਾਂਜੀ, ਕਈ ਵਾਰ ਮਤਲਬ ਕਿ ਜੱਜ ਸੁਣਾ ਦਿੰਦੇ ਨੇ ਕੈਦ, ਫੈਸਲਾ ਡਿਟੇਲਡ ਫੈਸਲਾ ਬਾਅਦ ਚ ਵੀ ਆ ਜਾਂਦਾ।
ਜੀ।
ਕਈ ਵਾਰ ਲਿਖ ਕੇ ਉਹ ਫੈਸਲਾ ਸੁਣਾ ਦਿੰਦੇ। ਅੱਗੇ ਕੀ ਹੁੰਦਾ ਸੀ? ਅੱਗੇ ਇਦਾਂ ਹੀ ਹੁੰਦਾ ਸੀਗਾ ਕਿ ਫੈਸਲਾ ਲਿਖ ਕੇ ਜੱਜ ਲੈ ਆਉਂਦੇ ਸਨ, ਸਜ਼ਾ ਸੁਣਾ ਦਿੰਦੇ ਸਨ। ਕਈ ਵਾਰ ਮੌਕੇ ਤੇ ਜੱਜਮੈਂਟ ਦੀ ਕਾਪੀ ਵੀ ਮਿਲ ਜਾਂਦੀ ਹੁੰਦੀ ਸੀ।
ਜੀ।
ਅੱਜ ਕੱਲ੍ਹ ਕੀ ਹੈ ਕਿ ਇੱਕ ਇਸ ਤਰ੍ਹਾਂ ਦੀ ਪਿਰਤ ਹੈਗੀ ਹੈ ਜੀ ਕਿ ਜਿਹੜੀਆਂ ਕੋਰਟਾਂ ਨੇ ਉਹ ਬੰਦੇ ਨੂੰ ਦੋਸ਼ੀ ਕਰਾਰ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਕੁਝ ਦਿਨਾਂ ਦੇ ਅੰਦਰ ਅੰਦਰ ਸਜ਼ਾ ਦਾ ਐਲਾਨ ਕਰਦੀਆਂ ਨੇ।
ਜੀ ਜੀ ਮਿੰਟੂ ਜੀ।
ਜੀ
ਖੈਰ, ਇੱਕ ਸੁੱਖੂ ਜੀ ਦਾ ਕਮੈਂਟ ਆਪਾਂ ਪੜ੍ਹਦੇ ਹਾਂ ਜੀ। ਇਹ ਕਹਿ ਰਹੇ ਕਿ ਡਾਊਨਲੋਡ ਦੀ ਆਪਸ਼ਨ ਨਹੀਂ ਆਉਂਦੀ, ਕਿਉਂਕਿ ਅਸੀਂ ਟਾਈਮ ਤੋਂ ਬਾਅਦ ਕਹਿੰਦੇ ਡਾਊਨਲੋਡ ਕਰਕੇ ਹੀ ਪ੍ਰੋਗਰਾਮ ਸੁਣਦੇ ਹੁੰਦੇ ਹਾਂ। ਦੋਸਤੋ, ਇੱਕ ਸਮੱਸਿਆ ਤਾਂ ਇਹ ਹੁੰਦੀ ਹੈ ਕਿ ਤੁਸੀਂ ਜੇ ਪ੍ਰੋਗਰਾਮ ਨੂੰ ਸ਼ੇਅਰ ਕਰਨਾ ਤੇ ਸ਼ੇਅਰ ਕਰ ਸਕਦੇ ਹੋ, ਜੇ ਤੁਸੀਂ ਡਾਊਨਲੋਡ ਕਰਕੇ ਕਿਸੇ ਆਪਦੇ ਸੋਸ਼ਲ ਮੀਡੀਆ ਦੇ ਅਕਾਊਂਟ 'ਤੇ ਪਾਓਗੇ ਤਾਂ ਉੱਥੇ ਤੁਹਾਨੂੰ ਕਾਪੀਰਾਈਟ ਵੱਜ ਜਾਣਾ। ਇੱਕ ਮਸਲਾ ਤਾਂ ਇਹ ਹੁੰਦਾ, ਪਰ ਜੇ YouTube ਤੋਂ ਤੁਸੀਂ ਡਾਇਰੈਕਟ ਡਾਊਨਲੋਡ ਸਾਰੇ ਪ੍ਰੋਗਰਾਮ ਦੀ ਗੱਲ ਕਰ ਰਹੇ ਹੋ ਤੇ ਉਹ ਟੈਕਨੀਕਲ ਟੀਮ ਦਾ ਵਿਸ਼ਾ ਹੈ। ਆਪਾਂ ਬੇਨਤੀ ਜ਼ਰੂਰ ਲਾ ਦਿੰਦੇ ਹਾਂ ਕਿ ਕੋਈ ਇਸ ਤਰ੍ਹਾਂ ਦੇ ਵਿੱਚ ਕੋਈ ਚੀਜ਼ ਸੈੱਟ ਕਰਨ ਵਾਲੀ ਹੋਈ ਤੇ ਜ਼ਰੂਰ ਕਰ ਦਿੱਤੀ ਜਾਏਗੀ। ਜਗਨਦੀਪ ਸਿੱਧੂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰੇ ਦੋਸਤਾਂ ਦਾ। ਨਾਜ਼ਰ ਜੀ ਵੀ ਦੱਸ ਰਹੇ ਨੇ ਕਿ ਡਾਊਨਲੋਡ ਦੀ ਆਪਸ਼ਨ ਜਿਹੜੀ ਹੈ ਹੁਣ ਨਹੀਂ ਆਉਂਦੀ, ਪਹਿਲਾਂ ਜਿਹੜੀ ਆਉਂਦੀ ਸੀ। ਸੋ ਬੇਨਤੀ ਹੈ ਟੈਕਨੀਕਲ ਟੀਮ ਨੂੰ ਥੋੜ੍ਹਾ ਜਿਹਾ ਦੇਖ ਲਿਓ ਜੀ ਇਹਦੇ ਵਿੱਚ ਕੀ ਕੀਤਾ ਜਾ ਸਕਦਾ ਹੈ। ਅਤੇ ਹਾਂਜੀ, ਡਾਊਨਲੋਡ ਕਰਨ ਦੀ ਜ਼ਰੂਰਤ ਨਹੀਂ ਵੀ ਹੁੰਦੀ, ਡਾਇਰੈਕਟ ਵੀ ਸੁਣਿਆ ਜਾ ਸਕਦਾ, ਜੱਟ ਔਨ ਫਾਇਰ ਜੀ ਕਹਿ ਰਹੇ ਨੇ। ਖੈਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ, ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਮਿਹਰਬਾਨੀ। ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਦੇ ਨਾਲ, ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦੇ ਹਾਂ
ਦੇਖੋ, ਇੱਕ ਕਮੈਂਟ ਆਇਆ ਸਜ਼ਾ ਬਾਰੇ, ਉਹਨਾਂ ਨੇ ਦੱਸਿਆ ਕਿ ਸਜ਼ਾ ਦਾ ਐਲਾਨ ਹੋ ਗਿਆ ਹੈ, ਪਰ ਅਸੀਂ ਹਾਲੇ ਪੁਸ਼ਟੀ ਕਰ ਲਈਏ, ਫਿਰ ਉਸ ਤੋਂ ਬਾਅਦ ਅਸੀਂ ਉਹਦੇ ਤੇ ਗੱਲ ਕਰ ਸਕਦੇ ਹਾਂ ਕਿ ਬਈ ਕੀ ਇਹਦੇ ਵਿੱਚ ਸੱਚਾਈ ਹੈ।
ਜੀ।
ਪਰ ਹਾਲ ਫਿਲਹਾਲ ਮੇਰੇ ਕੋਲ ਕੋਈ ਇਸ ਤਰ੍ਹਾਂ ਦੀ ਅਪਡੇਸ਼ਨ ਨਹੀਂ ਹੈ ਤੇ ਇੰਤਜ਼ਾਰ ਕਰ ਲੈਂਦੇ ਹਾਂ ਜੀ, ਠੀਕ ਹੈ ਨਾ?
ਹੂੰ ਜੀ ਜੀ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਜੇਕਰ ਜ਼ਮਾਨਤ ਮਿਲ ਜਾਊ ਕਹਿੰਦੇ ਫਿਰ ਕੀ ਫਾਇਦਾ ਹੈ?
ਨਹੀਂ, ਦੇਖੋ, ਇਹ ਤਾਂ ਕੋਰਟ ਦਾ ਵਿਸ਼ਾ ਹੁੰਦਾ ਹੈ ਨਾ ਜਨਾਬ।
ਜੀ।
ਜੇ ਅਦਾਲਤ ਸਜ਼ਾ ਸੁਣਾ ਸਕਦੀ ਹੈ ਤੇ ਅਦਾਲਤ ਜ਼ਮਾਨਤ ਵੀ ਤੇ ਲੈ ਸਕਦੀ ਹੈ ਨਾ।
ਜੀ।
ਉਹ ਤੁਸੀਂ ਕੱਲ੍ਹ ਨੂੰ ਖੁਦਾ ਨਾ ਖਾਸਤਾ ਫਸੇ ਹੋ ਤਾਂ ਜ਼ਮਾਨਤ ਦਾ ਪ੍ਰਬੰਧ ਤੁਹਾਨੂੰ ਵੀ ਫਾਇਦਾ ਦੇਵੇਗਾ, ਠੀਕ ਹੈ ਨਾ ਜੀ?
ਹਾਂਜੀ, ਉਹ ਤੇ ਹੈ।
ਅਗਲੇ ਨੇ 6 ਮਹੀਨੇ ਪਹਿਲਾਂ ਕੱਟੀ ਆ, ਠੀਕ ਹੈ ਨਾ ਸਰ?
ਹੂੰ
6 ਮਹੀਨੇ ਪਹਿਲਾਂ ਕੱਟੀ ਆ। ਜੇ ਮੰਨ ਲਓ ਅੱਜ ਬਰੀ ਹੋ ਜਾਂਦਾ ਲਾਲਪੁਰਾ ਤੇ ਕੀ ਆਪਾਂ 6 ਮਹੀਨਿਆਂ ਦਾ ਮੋੜ ਦਿੰਦੇ ਸਾਰਾ ਕੁਝ?
ਹੂੰ ਬਿਲਕੁਲ।
ਇਹ ਇਦਾਂ ਹੀ ਚੱਲਦਾ ਹੈ। ਇਹ ਚੱਕੀ ਇਸ ਤਰ੍ਹਾਂ ਦੀ ਹੈ ਜੇ ਆਟੇ ਨਾਲ ਘੁਣ ਚੱਲਦਾ ਹੀ ਹੈ। ਇਹ ਤੇ ਮੰਨ ਕੇ ਚੱਲੋ ਸਾਰਾ ਕੁਝ ਨਾਲ ਹੀ ਹੁੰਦਾ ਹੈ।
ਜੀ ਜੀ ਜੀ। ਕਈ ਵਾਰੀ ਕਹਿੰਦੇ ਕਿ 6 ਵਜੇ ਤੱਕ ਵੀ ਸਜ਼ਾ ਸੁਣਾ ਦਿੰਦੇ ਨੇ ਜੱਜ ਸਰ, ਬਰਾੜ ਜੀ ਕਹਿ ਰਹੇ ਨੇ ਕਿ ਚਲੋ ਉਹਦੇ ਤੇ ਇੰਤਜ਼ਾਰ ਕਰ।
ਹਾਂ ਜੀ, ਗੱਲ ਇਹ ਹੈ ਕਿ ਹੋ ਸਕਦਾ ਜੀ ਕਈ ਵਾਰ, ਪਰ ਆਮ ਤੌਰ ਤੇ ਕੋਰਟ ਦਾ ਟਾਈਮ ਜਿਹੜਾ 5 ਵਜੇ ਦਾ ਹੁੰਦਾ।
ਹੂੰ
ਇੱਕ ਵਾਰੀ ਇਹ ਵੀ ਵੇਖਿਆ ਸੀ ਕਿ ਰਾਤ ਨੂੰ ਕੋਰਟ ਖੁੱਲੀ, ਸੁਪਰੀਮ ਕੋਰਟ ਖੁੱਲੀ।
ਹੂੰ
ਇੱਕ ਵਾਰੀ ਅਸੀਂ ਉਹ ਵੀ ਵੇਖਿਆ ਸਲਮਾਨ ਖਾਨ ਨੂੰ ਸਜ਼ਾ ਹੋ ਗਈ ਤੇ ਹਾਈ ਕੋਰਟ ਨੇ ਇੰਤਜ਼ਾਰ ਕੀਤਾ ਅਸੀਂ ਬਹੁਤ ਕੁਝ ਵੇਖਿਆ ਸਾਹਿਬ, ਤੇ ਮੈਂ ਆਪਣੀ ਵਿਅਕਤੀਗਤ ਜ਼ਿੰਦਗੀ 'ਚ ਵੀ ਬਹੁਤ ਕੁਝ ਵੇਖਿਆ ਕੋਰਟ ਕਚਹਿਰੀਆਂ 'ਚ।
ਹੂੰ
ਹਾਲੇ ਪਤਾ ਨਹੀਂ ਰੱਬ ਨੇ ਕਿੰਨਾ ਕੁ ਵਿਖਾਉਣਾ, ਹਾਲੇ ਵੀ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਹੈਗਾ ਵਾਂ।
ਜੀ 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 ਮਿੰਟੂ ਜੀ, ਕਈ ਦੋਸਤ ਕਮੈਂਟ ਕਰ ਰਹੇ ਨੇ। ਹਰਪ੍ਰੀਤ ਸਿੰਘ ਸਰਾਂ ਜੀ ਦੱਸ ਰਹੇ ਨੇ ਖਬਰ ਚੱਲ ਰਹੀ, ਕਹਿੰਦੇ 4 ਸਾਲ ਦੀ ਸਜ਼ਾ। ਖੁਸ਼ ਢਿੱਲੋਂ ਜੀ ਕਹਿ ਰਹੇ ਕਿ 4 ਸਾਲ ਦੀ ਸਜ਼ਾ ਵਿੱਚ ਜ਼ਮਾਨਤ ਦੀ ਆਪਸ਼ਨ ਨਹੀਂ ਆ। ਤੇ ਖੈਰ ਚਲੋ।
ਹਾਂਜੀ, ਫਿਰ ਨਹੀਂ ਹੋਏਗੀ ਜੀ 4 ਸਾਲ।
ਹੂੰ
ਜੇ ਤਾਂ ਥੋੜੀ ਸਜ਼ਾ ਹੋਵੇ ਫਿਰ ਤਾਂ ਆਪਾਂ ਮੰਨ ਲੈਂਦੇ ਹਾਂ, ਕਿਉਂਕਿ ਆਮ ਤੌਰ ਤੇ ਕੋਰਟਾਂ ਨੇ ਅੱਜ ਕੱਲ੍ਹ ਨਾ ਇੱਕ ਪੈਮਾਨਾ ਰੱਖਿਆ ਹੋਇਆ ਹੈ ਮਨਜਿੰਦਰ ਸਿੰਘ ਲਾਲਪੁਰਾ ਦੇ ਮਾਮਲੇ 'ਚ ਕਿ ਦੇਖੋ ਇਹ ਸਭ ਕੁਝ ਹੋ ਗਿਆ ਵੀ 4 ਸਾਲ ਦੀ ਸਜ਼ਾ ਜੇ ਹੋ ਗਈ ਤਾਂ ਫਿਰ, ਕਿਉਂਕਿ ਅੱਜ ਕੱਲ੍ਹ ਇੱਕ ਨਾ ਪੈਮਾਨਾ ਹੈ, ਹਾਈ ਕੋਰਟ ਜਾਂ ਜਿਹੜਾ ਸੈਸ਼ਨ ਕੋਰਟ ਆ ਉਹ ਕਸਟਡੀ ਨੂੰ ਬੜੀ ਅਹਿਮੀਅਤ ਦਿੰਦਾ, ਖਾਸ ਤੌਰ ਤੇ ਹਾਈ ਕੋਰਟ।
ਹੂੰ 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 ਜੀ।
ਹਾਈ ਕੋਰਟ ਕਹਿੰਦਾ ਕਿ ਜ਼ਮਾਨਤ ਤੁਹਾਨੂੰ ਮਿਲ ਜਾਏਗੀ, 1/4 ਕੱਟ ਲਓ, ਚੌਥਾ ਹਿੱਸਾ ਕੱਟ ਲਓ।
ਹੂੰ
ਜੇ 4 ਸਾਲ ਹੈ ਤਾਂ 1/4 ਜਿਹੜੀ ਹੈ ਵੈਸੇ ਵੀ 1 ਸਾਲ ਬਣਦੀ ਹੈ।
ਜੀ।
ਤੇ ਮੈਨੂੰ ਨਹੀਂ ਲੱਗਦਾ, ਮੇਰੀ ਕੱਲ ਵਾਰਤਾਲਾਪ 'ਚ ਇਹੀ ਇੱਕ ਆਰਗੂਮੈਂਟ ਸੀ ਕਿ ਸੈਸ਼ਨ ਕੋਰਟ ਜੇ 3 ਸਾਲ ਤੋਂ ਵੱਧ ਕਿਸੇ ਨੂੰ ਸਜ਼ਾ ਸੁਣਾਉਂਦਾ, ਮੈਨੂੰ ਨਹੀਂ ਲੱਗਦਾ ਕਿ ਜ਼ਮਾਨਤ ਮਿਲ ਸਕਦੀ ਹੈ।
ਜੀ, ਬਿਕਰਮਦੀਪ ਜੀ ਵੀ ਦੱਸ ਰਹੇ ਕਿ 3 ਸਾਲ ਤੋਂ ਬਾਅਦ ਸਜ਼ਾ ਲਈ ਹਾਈ ਕੋਰਟ ਜਾਣਾ ਪਏਗਾ।
ਹਾਈ ਕੋਰਟ ਜਾਣਾ ਪੈਂਦਾ। ਮੈਂ ਇਹੀ ਕਹਿ ਰਿਹਾ ਸੀਗਾ ਕਿ 2 ਸਾਲ ਤੋਂ ਘੱਟ ਤਾਂ ਸੈਸ਼ਨ ਕੋਰਟ ਦਿੰਦਾ ਹੀ ਨਹੀਂ ਸਜ਼ਾ, ਮਤਲਬ ਕਿ 2 ਸਾਲ ਤੋਂ 3 ਸਾਲ ਤੋਂ ਉੱਤੇ ਉੱਤੇ ਸਜ਼ਾ ਦਿੰਦਾ, ਕਿਉਂਕਿ 3 ਸਾਲ ਤੋਂ ਜਿਹੜੇ 3 ਸਾਲ ਤੱਕ ਦੇ ਸਜ਼ਾ ਵਾਲੇ ਕੇਸ ਹੈ ਉਹ ਤਾਂ ਰਹਿ ਹੀ ਲੋਅਰ ਕੋਰਟ 'ਚ ਜਾਂਦੇ ਆ ਨਾ, ਸੈਸ਼ਨ ਕੋਰਟ 'ਚ ਉਹੀ ਜਾਂਦੇ ਆ, ਸੈਸ਼ਨ ਕਮਿਟ ਆਪਾਂ ਕਹਿ ਦਿੰਦੇ ਆ, ਉਹ ਉਹੀ ਹੁੰਦੇ ਆ ਨਾ ਜਿਨ੍ਹਾਂ ਦੇ ਵਿੱਚ ਸਜ਼ਾ ਜ਼ਿਆਦਾ ਆਉਂਦੀ ਹੈ।
ਜੀ। ਹੂੰ ਜੀ। ਹੂੰ
ਤਾਂ ਸਜ਼ਾ 3 ਸਾਲ ਤੋਂ ਉੱਤੇ ਗਈ, ਸੈਸ਼ਨ ਕੋਰਟ ਜ਼ਮਾਨਤ ਖੜੇ ਪੈਰ ਨਹੀਂ ਲਊਗਾ।
ਜੀ। ਹੂੰ
ਮੇਰਾ ਵੀ ਆਰਗੂਮੈਂਟ ਇਹ ਸੀਗਾ, ਹਾਲਾਂਕਿ ਉਹਨਾਂ ਨੇ ਜੋ ਮੈਨੂੰ ਕੱਟ ਆਊਟ ਭੇਜਿਆ ਕਿਸੇ ਸੱਜਣ ਨੇ, ਤਾਂ ਉਹਦੇ ਵਿੱਚ ਪ੍ਰਬੰਧ ਸੀ, ਪਰ ਜੇ ਹੋਏਗਾ ਵੀ ਤਾਂ ਥੋੜੀ ਸਜ਼ਾ ਵਾਸਤੇ ਹੋ ਸਕਦਾ, ਤੇ ਉਹ ਵੀ ਸ਼ਾਇਦ ਸੈਸ਼ਨ ਜੱਜ ਦੀ ਆਪਣੇ ਵਿਵੇਕ ਤੇ ਆ ਕਿ ਉਹਨਾਂ ਨੇ ਲੈਣੀ ਆ ਜ਼ਮਾਨਤ ਕਿ ਨਹੀਂ, ਪਰ ਆਮ ਤੌਰ ਤੇ ਹਾਈ ਕੋਰਟ ਹੀ ਜਾਇਆ ਜਾਂਦਾ।
ਹਾਂਜੀ।
ਹੁਣ ਇਹਨਾਂ ਨੂੰ 1/4 ਵਾਲੇ 'ਚ ਲਿਜਾਂਦੇ ਆ ਜਾਂ ਪਹਿਲਾਂ ਸਟੇ ਹੋ ਜਾਂਦਾ, ਇਹ ਦੇਖਣ ਯੋਗ ਹੋਏਗਾ।
ਹੂੰ ਬਿਲਕੁਲ ਮਿੰਟੂ ਜੀ, ਓਜਸ ਤਿਵਾਰੀ ਹੋਰਾਂ ਦਾ ਇੱਕ ਕਮੈਂਟ ਵੀ ਆਪਾਂ ਸ਼ਾਮਲ ਕਰ ਹੀ ਦਿੰਦੇ ਆ। ਇਹ ਕਹਿੰਦੇ ਕਿ ਕਾਨੂੰਨ ਮੁਤਾਬਕ ਵਿਧਾਇਕੀ ਕਹਿੰਦੇ ਰੱਦ ਹੋ ਜਾਣੀ ਹੈ ਲਾਲਪੁਰਾ ਦੀ। ਉਹ ਹੁਣ ਤੁਹਾਡੇ ਵਾਲੀ ਗੱਲ ਸੀ।
ਨਾਲ ਦੀ ਨਾਲ ਜਿਵੇਂ ਹੀ 2 ਸਾਲ ਤੋਂ ਜ਼ਿਆਦਾ ਸਜ਼ਾ ਦਾ ਐਲਾਨ ਹੋਇਆ, ਲਾਲਪੁਰਾ ਦੀ ਮੈਂਬਰਸ਼ਿਪ ਉਸੇ ਟਾਈਮ ਹੀ ਰੱਦ ਹੈ।
ਹੂੰ।